ਮੇਰਾ ਇੱਕ ਸਫ਼ਰ ਰਿਹਾ ਹੁਣ ਤੱਕ ਦਾ। ਅਕਸਰ ਇਹ ਗੱਲਾਂ ਨਹੀਂ ਕੀਤੀਆਂ, ਅੱਜ ਪਹਿਲੀ ਦਫਾ ਤੁਹਾਡੇ ਨਾਲ ਸਾਂਝੀਆਂ ਕਰਦਾ। ਉਦੋਂ ਪੰਜ ਕੁ ਰੁਪਈਏ ਲੱਗਦੇ ਸੀ ਚੰਡੀਗੜ੍ਹ ਜਾਣ ਨੂੰ ਆਟੋ 'ਚ, ਵੀ ਜੇ ਮੈਂ ਪੰਜ ਰੁਪਈਏ ਬਚਾ ਲਵਾਂ ਤੇ ਜੇ ਮੈਂ ਪੈਦਲ ਚਲਾ ਜਾਵਾਂ, ਪੰਜ ਰੁਪਈਏ ਜਾਣ ਦੇ, ਪੰਜ ਰੁਪਈਏ ਆਉਣ ਦੇ, ਦਸ ਰੁਪਈਏ ਹਰ ਰੋਜ਼ ਦੇ ਬਚਾਉਣੇ ਸ਼ੁਰੂ ਕਰ ਦਿੱਤੇ। ਉਹ ਫੜੀ ਹੁੰਦੀ ਹੈ ਫੜੀ, ਉੱਥੋਂ ਮੈਂ ਪੈਂਟ ਖਰੀਦੀ ਸੀ ਕਿਸੇ ਤੋਂ ਪੈਸੇ ਉਧਾਰ ਲੈ ਕੇ। ਮੈਂ ਪੈਂਟ ਖਰੀਦੀ, ਉਸ ਪੈਂਟ ਨੂੰ ਮੈਂ ਟੁੰਗਦਾ ਸੀ ਇੱਥੇ ਤੱਕ ਮੋੜ ਕੇ, ਆਪਣੇ ਸ਼ੂਜ਼ ਹੱਥ 'ਚ ਫੜ ਕੇ ਤੇ ਮੈਂ ਆਫਿਸ ਜਾਂਦਾ ਸੀ। ਇੱਥੇ ਵਾਰਿਸ ਸ਼ਾਹ ਫਿਲਮ ਦੀ ਸ਼ੂਟਿੰਗ ਚੱਲਦੀ ਸੀ, ਉੱਥੇ ਮੈਂ ਆਪਣੀ ਫਾਈਲ ਲੈ ਕੇ ਥੀਏਟਰ ਵਾਲੀ ਇਹਨਾਂ ਕੋਲੇ ਗਿਆ। ਉੱਥੇ ਮੈਨੂੰ ਸਿਮਰ ਭਾਜੀ ਮਿਲੇ, ਸਾਡੇ ਡਾਇਰੈਕਟਰ ਨੇ ਜਿਹੜੇ, ਆਓ ਜੀ ਬੜਾ ਵਧੀਆ ਰੋਲ ਹੈ, ਆਓ ਜੀ ਬੜਾ ਵਧੀਆ ਰੋਲ ਹੈ। ਤੇ ਉੱਥੇ ਜਾ ਕੇ ਪਿੱਛੇ ਐਵੇਂ ਖੜਾ ਦਿੰਦੇ ਸੀ। ਮੈਨੂੰ ਇੱਕ ਐਸੀ ਬਿਲਡਿੰਗ 'ਚ ਰਹਿਣਾ ਪਿਆ, ਇਹੋ ਜਿਹੀ ਜਗ੍ਹਾ 'ਤੇ ਰਹਿਣਾ ਪਿਆ ਜਿੱਥੇ ਉਹ ਬਿਲਡਿੰਗ ਇਹੋ ਜਿਹੀ ਸੀ ਕਿ ਉੱਤੋਂ ਕੂੜਾ ਸੁੱਟਦੇ ਸੀ, ਉਹ ਤੁਹਾਡੇ ਤਾਕੀ 'ਚ, ਤੁਹਾਡੇ ਕਮਰੇ 'ਚ ਆ ਜਾਂਦਾ ਸੀ। ਮੈਂ ਫਿਰ ਉਹ ਕੂੜਾ ਸਾਫ਼ ਕਰਨਾ, ਦੋ ਦੋ ਤਿੰਨ ਤਿੰਨ ਵਾਰ ਸਾਫ਼ ਕਰਨਾ, ਪੋਚੇ ਲਾਉਣੇ। ਮੈਨੂੰ ਫੋਨ ਆਇਆ ਇੱਕ, ਉਸ ਬੰਦੇ ਦਾ ਨਾਂ ਸਮੀਰ ਬਨਰਜੀ, ਹਿੰਦੀ 'ਚ ਬੋਲ ਕੇ ਉਹਨੇ ਮੇਰੇ ਨਾਲ ਗੱਲਬਾਤ ਕੀਤੀ, ਕਹਿੰਦਾ ਮੇਰੇ ਆਫਿਸ ਆ ਕੇ ਮਿਲੋ। ਮੈਂ ਕਿਹਾ ਜੀ ਮੈਨੇ ਕਹੀਂ ਔਰ ਜਾਣਾ ਹੈ, ਵੀ ਮੈਂ ਤਾਂ ਅਜੇ ਤਿਆਰ ਹੋ ਰਿਹਾ, ਨਹਾਉਣ ਲੱਗਾ। ਉਹ ਮੈਨੂੰ ਕਹਿੰਦਾ ਅੱਛਾ ਨਹਾਣੇ ਲੱਗੇ ਹੋ? ਮੈਂ ਕਿਹਾ ਹਾਂ। ਤੇ ਉਹਨੇ ਪੁੱਠੀਆਂ ਸਿੱਧੀਆਂ ਜਿਹੀਆਂ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ, ਮੈਂ ਉਹਨੂੰ ਤਾੜਿਆ, ਗੇ ਦੂਸਰਾ ਬੰਦਾ ਸੀ। ਸਤਿ ਸ਼੍ਰੀ ਅਕਾਲ ਜੀ, ਮੈਂ Harish Verma। ਮੈਂ ਪਹਿਲਾਂ ਤਾਂ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਤੁਹਾਡਾ ਸਾਰਿਆਂ ਦਾ ਵੀ ਤੁਸੀਂ ਮੈਨੂੰ ਆਪਣੀਆਂ ਜ਼ਿੰਦਗੀਆਂ 'ਚ, ਆਪਣੇ ਦਿਲਾਂ 'ਚ ਜਗ੍ਹਾ ਦਿੱਤੀ, ਮੇਰੇ ਕੰਮ ਨੂੰ ਪਸੰਦ ਕੀਤਾ, ਇੱਕ ਅਭਿਨੇਤਾ ਦੇ ਤੌਰ 'ਤੇ ਵੀ ਤੇ ਇੱਕ ਗਾਇਕ ਦੇ ਤੌਰ 'ਤੇ ਵੀ। ਮੇਰਾ ਇੱਕ ਸਫ਼ਰ ਰਿਹਾ ਹੁਣ ਤੱਕ ਦਾ। ਮੈਂ ਅਕਸਰ ਇਹ ਗੱਲਾਂ ਨਹੀਂ ਕੀਤੀਆਂ, ਅੱਜ ਪਹਿਲੀ ਦਫਾ ਤੁਹਾਡੇ ਨਾਲ ਸਾਂਝੀਆਂ ਕਰਦਾ। ਸ਼ਾਇਦ ਕੋਈ ਸ਼ਖਸ ਜੋ ਜ਼ਿੰਦਗੀ 'ਚ you know ਅੱਗੇ ਵਧਣਾ ਚਾਹੁੰਦਾ, ਉਹਨੂੰ ਸ਼ਾਇਦ ਕੁਝ ਹੌਸਲਾ ਮਿਲੇ। ਮੇਰਾ ਜਨਮ ਹੋਇਆ ਕੁਰਾਲੀ। ਕੁਰਾਲੀ ਮੈਂ ਇਹ ਮੋਹਾਲੀ ਤੇ ਰੋਪੜ ਦੇ ਵਿਚਾਲੇ ਆਉਂਦਾ। ਆਪਣੀ ਚੌਥੀ ਕਲਾਸ ਤੱਕ ਦੀ ਜਿਹੜੀ ਪੜ੍ਹਾਈ ਹੈ ਉਹ ਕੀਤੀ ਹੈ ਚਕਵਾਲ ਪਬਲਿਕ ਸਕੂਲ ਕੁਰਾਲੀ 'ਚ, ਚਕਵਾਲ ਸਕੂਲ 'ਚ। ਫਿਰ ਉਸ ਤੋਂ ਬਾਅਦ ਮੈਂ ਮੋਹਾਲੀ ਆ ਗਿਆ, ਮੇਰੇ ਮੰਮੀ ਡੈਡੀ ਇੱਥੇ ਰਹਿੰਦੇ ਸੀ। ਫਿਰ ਮੇਰਾ ਇੱਥੋਂ ਦਾ ਸਫ਼ਰ ਸ਼ੁਰੂ ਹੁੰਦਾ। ਮੈਂ ਆਪਣੀ ਗ੍ਰੈਜੂਏਸ਼ਨ ਕੀਤੀ ਇੱਥੇ। ਫਿਰ ਪਹਿਲੀ ਦਫਾ ਜਦੋਂ ਮੈਂ ਸਟੇਜ ਦੇ ਉੱਤੇ ਚੜ੍ਹਿਆ ਤਾਂ ਮੈਂ ਐਜ਼ ਸਿੰਗਰ, ਮਤਲਬ ਮੈਂ ਗਾਇਆ ਸੀ ਪਹਿਲੀ ਵਾਰੀ ਸਟੇਜ ਦੇ ਉੱਤੇ ਚੜ੍ਹ ਕੇ ਛੇਵੀਂ ਕਲਾਸ ਦੇ ਵਿੱਚ। ਮੈਂ ਸਕੂਲ ਦੇ ਸਕੂਲ ਦੀਆਂ ਕਲਾਸ ਕਲਾਸ ਦੇ ਵਿੱਚ ਕਹਿ ਲਓ ਜਾਂ ਹੋਰ ਕਿਸੇ ਫੰਕਸ਼ਨ ਦੇ ਵਿੱਚ ਮੈਂ ਇੱਦਾਂ ਕਰਦਾ ਹੁੰਦਾ ਸੀ ਸ਼ਿਰਕਤ, ਅਤੇ ਮੈਂ ਗਾਇਆ ਸੀ ਉਦੋਂ। ਫਿਰ ਮੈਨੂੰ ਥੋੜ੍ਹੀ ਜਿਹੀ ਚਿਣਕ ਜਿਹੀ ਲੱਗੀ, ਮੈਨੂੰ ਵਧੀਆ ਲੱਗਾ। ਐਨੂਅਲ ਫੰਕਸ਼ਨ ਸੀ ਸਾਡਾ ਛੇਵੀਂ ਕਲਾਸ ਦਾ ਇੱਥੇ ਮੋਹਾਲੀ। ਫਿਰ ਚੱਲਦੇ ਗਏ ਕਲਾਸ 'ਚ, ਮਹਿਫਿਲ 'ਚ, ਯਾਰਾਂ ਦੋਸਤਾਂ 'ਚ, ਆਪਣੇ ਆਪ 'ਚ। ਫਿਰ ਮੈਂ ਪਰ ਮੈਂ ਫਾਰਮਲ ਟ੍ਰੇਨਿੰਗ ਕਿਸੇ ਚੀਜ਼ ਦੀ ਲਈ ਨਹੀਂ। ਫਿਰ ਜਦੋਂ ਮੈਂ ਸਕੂਲੋਂ ਹਟ ਕੇ ਕਾਲਜ 'ਚ ਹੋਇਆ, ਉਦੋਂ ਫਿਰ ਮੇਰਾ ਨਾਟਕਾਂ ਨਾਲ ਨਾਟਕਾਂ ਨਾਲ ਥੀਏਟਰ ਨਾਲ ਵਾਹ ਵਾਸਤਾ ਹੋਇਆ। ਫਿਰ ਮੈਂ ਸਰਦਾਰ ਗੁਰਸ਼ਰਨ ਸਿੰਘ ਹੋਰਾਂ ਨਾਲ, ਭਾਈ ਮੰਨਾ ਸਿੰਘ ਹੋਰਾਂ ਨਾਲ ਜੁੜਿਆ, ਥੀਏਟਰ ਕਰਨਾ ਸ਼ੁਰੂ ਕੀਤਾ। ਉਹ ਜਿਹੜਾ ਸਫ਼ਰ ਸੀ ਸੋਹਣਾ ਬਹੁਤ ਰਿਹਾ ਮੇਰਾ, ਬਟ ਔਖਾ ਵੀ ਬਹੁਤ ਜ਼ਿਆਦਾ ਸੀ, ਬਹੁਤ ਔਖਾ ਸੀ।
ਉਹ ਜਦੋਂ ਮੈਂ ਯਾਦ ਕਰਦਾ ਤਾਂ ਮੈਂ ਬੈਠ ਕੇ ਸੋਚਦਾ ਵੀ ਸਾਰੇ ਆਪਦੀ ਆਪਦੀ ਹਿੱਸੇ ਦੀ ਬਣਦੀ ਮਿਹਨਤ ਕਰਦੇ ਆ, ਬਟ ਮੈਂ ਸੋਚਦਾ ਵੀ ਮੈਂ ਵੀ ਕਾਫੀ ਘਾਲਣਾ ਘਾਲੀ ਆ। ਉਹ ਮੈਂ ਹੁਣ ਤੁਹਾਡੇ ਨਾਲ ਸਾਂਝੀ ਕਰਦਾ। ਮੇਰਾ ਇਹ ਮਕਸਦ ਸਿਰਫ ਇੰਨਾ ਕੁ ਹੈ ਜੀ ਵੀ ਕਈ ਕਿ ਜੋ ਉੱਥੇ ਬੈਠੇ ਨੇ ਅਸਪਾਇਰਿੰਗ, ਜੋ ਚਾਹੁੰਦੇ ਆ ਕੁਛ ਜ਼ਿੰਦਗੀ 'ਚ ਕਰਨਾ, ਉਹਨਾਂ ਨੂੰ ਜੇ ਸ਼ਾਇਦ ਕੁਛ ਮਿਲ ਸਕੇ ਮੇਰੀਆਂ ਗੱਲਾਂ 'ਚੋਂ। ਜਦੋਂ ਮੈਂ ਥੀਏਟਰ ਕਰਨਾ ਸ਼ੁਰੂ ਕੀਤਾ ਤੇ ਮੇਰੇ ਕੋਲੇ ਉਦੋਂ, ਕਿਉਂਕਿ ਆਪਾਂ ਪੜ੍ਹਦੇ ਹੁੰਦੇ ਹਾਂ, ਪੜ੍ਹਾਈ ਦੌਰਾਨ ਕੀਤਾ ਸੀ, ਫਾਦਰ ਸਾਹਿਬ ਮੇਰੇ ਚਾਹੁੰਦੇ ਸੀ ਕਿ ਮੈਂ ਇਹ ਨਾ ਕਰਾਂ, ਉਹਨਾਂ ਦੇ ਆਪਣੇ ਫਿਕਰ ਸੀ, ਜਿੱਦਾਂ ਕਿ ਹਰ ਪਰਿਵਾਰ 'ਚ ਹੁੰਦਾ ਹੀ ਹੈ, ਜਿਹੜੇ ਲੋਅਰ ਮਿਡਲ ਕਲਾਸ ਪਰਿਵਾਰ ਹੁੰਦੇ ਨੇ ਉਹਨਾਂ 'ਚ ਹੁੰਦਾ। ਤੇ ਮੈਂ ਥੀਏਟਰ ਕਰਨਾ ਸ਼ੁਰੂ ਕਰਤਾ। ਮੇਰੇ ਕੋਲੇ ਕੋਈ ਸਾਧਨ ਨਹੀਂ ਸੀ ਹੁੰਦਾ, ਨਾ ਕਾਲਜ ਜਾਣ ਨੂੰ ਤੇ ਨਾ ਹੀ ਥੀਏਟਰ ਦੀ ਰਿਹਰਸਲ ਤੇ ਜਾਣ ਨੂੰ। ਸੁਪਨਾ ਮੇਰਾ ਸੀ ਮੈਂ ਐਕਟਰ ਬਣਨਾ, ਬੰਬੇ ਜਾਣਾ, ਕਿਉਂਕਿ ਚਲੋ ਸ਼ੁਰੂ ਗਾਇਕੀ ਤੋਂ ਕੀਤਾ, ਪਰ ਉਹਨੂੰ ਮੈਂ ਸੀਰੀਅਸਲੀ ਨਹੀਂ ਲਿਆ, ਮਤਲਬ ਮੈਂ ਉਹਦੇ ਬਾਰੇ ਸੋਚਿਆ ਨਹੀਂ ਸੀ। ਜਿਉਂ-ਜਿਉਂ ਸੋਝੀ ਆਈ ਗਈ, ਫਿਰ ਮੈਂ ਥੀਏਟਰ ਕਰਨਾ ਸ਼ੁਰੂ ਕਰਤਾ। ਫਿਰ ਮੈਨੂੰ ਲੱਗਾ ਕਿ ਨਹੀਂ, ਮੈਂ ਐਕਟਿੰਗ 'ਚ ਆਪਣਾ ਬਣਾਉਣਾ, ਆਪਣਾ ਕੈਰੀਅਰ ਬਣਾਉਣ ਦੀ ਕੋਸ਼ਿਸ਼ ਕਰਦਾ। ਫਿਰ ਮੈਂ ਥੀਏਟਰ ਵੱਲ ਧਿਆਨ ਦਿੱਤਾ। ਫਿਰ ਜਦੋਂ ਥੀਏਟਰ ਕਰਨਾ ਸ਼ੁਰੂ ਕੀਤਾ, ਉਦੋਂ ਰਿਹਰਸਲਾਂ 'ਤੇ ਜਾਣ ਲਈ ਜੋ, ਕਿਉਂਕਿ ਮੇਰੇ ਕੋਲ ਕੋਈ ਸਾਧਨ ਸੀ ਨਹੀਂ, ਨਾ ਕਾਲਜ ਜਾਣ ਨੂੰ ਸੀ, ਨਾ ਇੱਧਰ ਹੋਰ ਕਿਸੇ ਕੰਮ ਨੂੰ ਨਹੀਂ ਸੀ। ਫਿਰ ਮੋਹਾਲੀ ਤੋਂ ਉਦੋਂ ਦੋ ਹਜ਼ਾਰ ਦੀ ਗੱਲ ਦੱਸਦਾ ਜੀ, ਦੋ ਹਜ਼ਾਰ ਦੋ ਹਜ਼ਾਰ ਇੱਕ ਦੀ, ਉਦੋਂ ਪੰਜ ਕੁ ਰੁਪਈਏ ਲੱਗਦੇ ਸੀ ਚੰਡੀਗੜ੍ਹ ਜਾਣ ਨੂੰ ਆਟੋ 'ਚ। ਤੇ ਮੈਂ ਸੋਚਦਾ ਸੀ ਵੀ ਮੈਂ ਬੰਬੇ ਜਾਣਾ, ਪੈਸੇ ਇਕੱਠੇ ਕਰਨੇ ਨੇ, ਵੀ ਜੇ ਮੈਂ ਪੰਜ ਰੁਪਈਏ ਬਚਾ ਲਵਾਂ ਤੇ ਜੇ ਮੈਂ ਪੈਦਲ ਚਲਾ ਜਾਵਾਂ। ਫਿਰ ਮੈਂ ਪੈਦਲ ਜਾਣਾ ਸ਼ੁਰੂ ਕਰਤਾ। ਮੈਂ ਪੰਜ ਰੁਪਈਏ ਜਾਣ ਦੇ, ਪੰਜ ਰੁਪਈਏ ਆਉਣ ਦੇ, ਦਸ ਰੁਪਈਏ ਹਰ ਰੋਜ਼ ਦੇ ਬਚਾਉਣੇ ਸ਼ੁਰੂ ਕਰ ਦਿੱਤੇ। ਕਿਉਂਕਿ ਜਦੋਂ ਕਿਸੇ ਕੋਲੇ ਪੈਸੇ ਹੁੰਦੇ ਨਹੀਂ, ਫਿਰ ਉਹਨੂੰ ਉਹੀ ਵੱਡੀ ਪੂੰਜੀ ਲੱਗਦੀ ਹੈ ਕਿ ਹਾਂਜੀ ਅਸੀਂ ਕੁਛ ਹੈ ਨਾ ਇਹਦੇ ਨਾਲ ਕਰ ਲਾਂਗੇ। ਉਹੀ ਮੇਰਾ ਇੱਕ ਸੁਪਨਾ ਰਿਹਾ। ਫਿਰ ਮੈਂ ਜਦੋਂ ਆਪਣੀ ਰਿਹਰਸਲ 'ਤੇ ਚੰਡੀਗੜ੍ਹ ਪਹੁੰਚਦਾ ਸੀ, ਉਦੋਂ ਮੈਂ ਦੇਖਦਾ ਸੀ ਕਿ ਪਸੀਨੇ 'ਚ ਗੜੁੱਚ ਹੁੰਦੇ ਸੀ ਮੇਰੇ ਕੱਪੜੇ, ਕਿਉਂਕਿ ਮੈਂ ਤੁਰਿਆ ਜਾਂਦਾ ਸੀ ਗਰਮੀਆਂ 'ਚ। ਮਤਲਬ ਸਾਡੀ ਰਿਹਰਸਲ ਹੁੰਦੀ ਸੀ ਪੈਂਤੀ ਸੈਕਟਰ ਪ੍ਰਾਚੀਨ ਕਲਾ ਕੇਂਦਰ, ਗੁਰਸ਼ਰਨ ਭਾਜੀ ਹੋਰਾਂ ਦੀ ਟੀਮ 'ਚ ਮੈਂ ਸੀ, ਉੱਥੇ ਰਿਹਰਸਲਾਂ ਕਰਦੇ ਸੀ। ਉੱਥੇ ਮੈਂ ਦੇਖਦਾ ਸੀ ਕਿ ਬੇਸਮੈਂਟ 'ਚ ਰਿਹਰਸਲ ਕਰਨੀ, ਮੈਂ ਦੇਖਦਾ ਸੀ ਮੈਂ ਪਸੀਨੇ ਮੇਰੇ ਕੱਪੜੇ ਮੇਰੇ ਪਸੀਨੇ ਨਾਲ ਗਿੱਲੇ ਪਏ ਨੇ। ਤੇ ਮੈਂ ਪਹਿਲਾਂ ਉਸ ਤੋਂ ਪਹਿਲਾਂ ਵਾਸ਼ਰੂਮ 'ਚ ਵੜ ਕੇ ਆਪਦੀ ਸ਼ਰਟ ਲਾਹ ਕੇ ਬਨੈਣ ਕੱਢ ਕੇ ਉਹਨੂੰ ਨਿਚੋੜਦਾ ਸੀ ਪਸੀਨੇ ਨੂੰ, ਫਿਰ ਪਾਣੀ ਖੋਲ੍ਹ ਕੇ ਉਹਨੂੰ ਪਾਣੀ 'ਚ ਨੂੰ ਛੰਡਦਾ ਸੀ ਆਪਦੀ ਬਨੈਣ ਨੂੰ, ਫਿਰ ਨਿਚੋੜ ਕੇ ਛੰਡ ਕੇ ਤੇ ਪਾ ਲੈਂਦਾ ਸੀ ਤਾਂ ਕਿ ਮਸੀ ਪਸੀਨੇ ਦੀ ਮੁਸ਼ਕ ਨਾ ਆਵੇ ਉਹ 'ਚੋਂ।
ਫਿਰ ਮੈਂ ਪਾ ਕੇ ਆਪਦੀ ਰਿਹਰਸਲ ਕਰਦਾ ਸੀ। ਹੁਣ ਜਾਣ ਵੇਲੇ ਵੀ ਮੇਰਾ ਇਹੋ ਹੀ ਤਰੀਕਾ ਹੁੰਦਾ ਸੀ, ਮੈਂ ਪੈਦਲ ਤੁਰਿਆ ਰਹਿੰਦਾ ਸੀ ਵੀ ਜੋ ਚਾਰ ਪੈਸੇ ਇਕੱਠੇ ਕਰੀਏ, ਕਿਉਂਕਿ ਇਹ ਡਗਰ ਸੌਖੀ ਤੇ ਹੈ ਨਹੀਂ। ਅੱਗੇ ਵੱਧਦਾ ਗਿਆ, ਮਿਹਨਤ ਕਰਦਾ ਗਿਆ, ਧੁੰਦਾਂ ਵੀ ਆਈਆਂ ਵਿੱਚ, ਸਰਦੀਆਂ ਵੀ ਆਈਆਂ। ਸਰਦੀਆਂ 'ਚ ਵੀ ਐਂ ਤੁਰਿਆ ਜਾਂਦਾ ਸੀ ਧੁੰਦ 'ਚ, ਕਿਉਂਕਿ ਰਿਹਰਸਲ ਮੁੱਕਦੀ ਸਾਡੀ ਦਸ ਵਜੇ, ਕਈ ਵਾਰੀ ਸਾਢੇ ਦਸ ਵਜੇ ਸ਼ਾਮ ਨੂੰ, ਰਾਤ ਨੂੰ। ਫਿਰ ਆਟੋ ਨੂੰ ਹੱਥ ਦੇਣਾ, ਭਰੇ ਹੁੰਦੇ ਸੀ ਆਟੋ ਜਾਂ ਤੇ ਜਾਂ ਫਿਰ ਆਉਂਦੇ ਹੀ ਨਹੀਂ ਸੀ। ਫਿਰ ਪੈਦਲ ਤੁਰਿਆ ਰਹਿੰਦਾ ਸੀ ਵੀ ਕਿੰਨੀ ਦੇਰ ਖੜ੍ਹ ਕੇ ਉਡੀਕਾਂ, ਫਿਰ ਮੈਂ ਚੱਲਦਾ ਰਹਿੰਦਾ ਸੀ। ਉਸ ਤੋਂ ਬਾਅਦ ਫਿਰ ਬੰਬੇ ਜਾਣ ਦਾ ਸਬੱਬ ਬਣਿਆ। ਮੈਨੂੰ ਇੱਥੇ ਇੱਥੇ ਵਾਰਿਸ ਸ਼ਾਹ ਫਿਲਮ ਦੀ ਸ਼ੂਟਿੰਗ ਚੱਲਦੀ ਸੀ, ਉੱਥੇ ਮੈਂ ਆਪਣੀ ਫਾਈਲ ਲੈ ਕੇ ਥੀਏਟਰ ਵਾਲੀ ਇਹਨਾਂ ਕੋਲੇ ਗਿਆ। ਉੱਥੇ ਮੈਨੂੰ ਸਿਮਰ ਭਾਜੀ ਮਿਲੇ, ਸਾਡੇ ਡਾਇਰੈਕਟਰ ਨੇ ਜਿਹੜੇ, ਉਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਭਾਜੀ ਇੱਦਾਂ ਇੱਦਾਂ ਕਰਕੇ ਮੈਂ ਚਾਹੁੰਦਾ ਕੁਛ ਕਰਨਾ। ਅਤੇ ਉਸ ਤੋਂ ਪਹਿਲਾਂ ਦੀ ਗੱਲ ਦੱਸਦਾ, ਉਸ ਤੋਂ ਪਹਿਲਾਂ ਨਾ ਪੰਜਾਬ 'ਚ ਜੋ ਵੀ ਸ਼ੂਟਿੰਗਾਂ ਹੁੰਦੀਆਂ ਸੀਗੀਆਂ ਉਹ ਸੱਦ ਲੈਂਦੇ ਸੀ ਇਹ ਕਹਿ ਕੇ, ਥੀਏਟਰ ਨਾਟਕ ਦੇਖਦੇ ਹੋਣੇ ਲੋਕੀ ਸੱਦ ਲੈਂਦੇ ਸੀ ਇਹ ਕਹਿ ਕੇ ਕਿ ਆਓ ਜੀ ਬੜਾ ਵਧੀਆ ਰੋਲ ਹੈ, ਆਓ ਜੀ ਬੜਾ ਵਧੀਆ ਰੋਲ ਹੈ। ਅਤੇ ਉੱਥੇ ਜਾ ਕੇ ਪਿੱਛੇ ਐਵੇਂ ਖੜ੍ਹਾ ਦਿੰਦੇ ਸੀ, ਖੜ੍ਹਾ ਕਰ ਦਿੰਦੇ ਸੀ ਤੁਹਾਨੂੰ, ਤੁਸੀਂ ਬਸ ਖਲੋਤੇ ਹੋ। ਮੈਂ ਸੋਚਦਾ ਸੀ ਵੀ ਯਾਰ ਇਹ ਤਾਂ ਨਹੀਂ ਮੈਂ ਕਰਨਾ ਚਾਹੁੰਦਾ, ਵੀ ਮੈਨੂੰ ਕੁਛ ਕੰਮ ਦਿਓ ਕਰਨ ਨੂੰ, ਮੈਨੂੰ ਕਰੈਕਟਰ ਦਿਓ ਕਰਨ ਨੂੰ। ਇੱਥੇ ਜਿੰਨੇ ਪੰਜਾਬੀ ਗੀਤ ਪਹਿਲਾਂ ਬਣਦੇ ਸੀ ਦੋ ਹਜ਼ਾਰ, ਦੋ ਹਜ਼ਾਰ ਇੱਕ ਦੇ ਵਿੱਚ, ਉਦੋਂ ਵੀ ਮੈਂ ਇਹਨਾਂ ਸਾਰੇ ਵੀਡੀਓ ਡਾਇਰੈਕਟਰਸ ਨੂੰ ਮਿਲਦਾ ਸੀ, ਫੋਨ ਕਰਦਾ ਸੀ ਕਿ ਜੀ ਮੈਂ ਥੀਏਟਰ ਕਰਦਾ, ਮੈਂ ਕਰਨਾ ਚਾਹੁੰਦਾ, ਮੈਨੂੰ ਦੱਸੋ। ਉਹ ਵੀ ਕਹਿੰਦੇ ਸੀ ਹਾਂਜੀ ਹਾਂਜੀ, ਉਹਨਾਂ ਨੂੰ ਤਾਂ ਉਹਨਾਂ ਨੂੰ ਤਾਂ ਚਾਹੀਦੇ ਹੁੰਦੇ ਨੇ ਕਿ ਆ ਕੇ ਆਪਾਂ ਜਿੰਨੇ ਇਕੱਠੇ ਕਰ ਸਕੀਏ ਕਲਾਕਾਰ ਓਨਾ ਵਧੀਆ। ਉਹ ਮੈਨੂੰ ਖੜ੍ਹਾ ਦਿੰਦੇ ਸੀ। ਅੰਦਰੋਂ ਮੈਂ ਟੁੱਟਦਾ ਜਾਂਦਾ ਸੀ, ਮੈਂ ਕਿਹਾ ਨਹੀਂ ਆਹ ਨਹੀਂ ਕਰਨਾ ਯਾਰ, ਆਹ ਇਸ ਲਈ ਥੋੜ੍ਹੀ ਫੋਨ ਕੀਤਾ ਮੈਂ, ਮੇਰਾ ਆਹ ਚਾਰ ਸਾਲ ਦਾ ਤਜਰਬਾ ਦੇਖੋ, ਮੇਰਾ ਤਿੰਨ ਸਾਲ ਦਾ ਦੇਖੋ, ਮੈਂ ਥੀਏਟਰ ਕੀਤਾ ਹੋਇਆ, ਮੈਨੂੰ ਮੇਰੇ ਕੋਲ ਇੱਕ ਐਕਸਪੀਰੀਅੰਸ ਹੈ, ਮੈਨੂੰ ਕੁਛ ਕੰਮ ਦਿਓ ਕਰਨ ਨੂੰ, ਮੈਂ ਖੜ੍ਹਨ ਲਈ ਨਹੀਂ ਆਇਆ ਤੁਹਾਡੇ ਕੋਲੇ। ਪਰ ਇੱਦਾਂ ਹੀ ਹੁੰਦਾ ਸ਼ੁਰੂ ਸ਼ੁਰੂ ਦੇ ਵਿੱਚ। ਫਿਰ ਉਸ ਤੋਂ ਬਾਅਦ ਮੈਂ ਫੇਰ ਆਉਣਾ ਉੱਥੇ ਵਾਰਿਸ ਸ਼ਾਹ ਦੀ ਸ਼ੂਟਿੰਗ 'ਤੇ, ਵਾਰਿਸ ਸ਼ਾਹ ਦੀ ਸ਼ੂਟਿੰਗ ਚੱਲਦੀ ਪਈ ਸੀ। ਮੈਂ ਉੱਥੇ ਭਾਜੀ ਸਿਮਰ ਭਾਜੀ ਨੂੰ ਕਿਹਾ, ਮੈਂ ਕਿਹਾ ਜੀ ਆਹ ਮੇਰੀ ਫਾਈਲ ਹੈ, ਮੈਂ ਕੰਮ ਕਰਨਾ ਚਾਹੁੰਦਾ ਫਿਲਮ 'ਚ, ਕੋਈ ਕਰੈਕਟਰ ਹੈ ਤਾਂ ਦੱਸੋ। ਉਹ ਮੈਨੂੰ ਕਹਿੰਦੇ ਇਸ 'ਚ ਤਾਂ ਹੈ ਨਹੀਂ ਬਈ, ਕੁਛ ਹੋਰ ਹੋਊਗਾ ਤਾਂ ਦੇਖਾਂਗੇ। ਇੰਨੇ ਨੂੰ ਮੇਰਾ ਤੈਅ ਹੋ ਗਿਆ ਕਿ ਮੈਂ ਬੰਬੇ ਜਾਣਾ। ਮੈਂ ਚਾਰ ਪੈਸੇ ਥੀਏਟਰ ਕਰਕੇ ਨਾਟਕਾਂ ਤੋਂ ਜਿੰਨੇ ਛੋਟੇ ਮੋਟੇ ਮਿਲਦੇ ਸੀ ਮੈਂ ਇਕੱਠੇ ਕਰ ਲਏ, ਬਾਕੀ ਬਚਾ ਲਏ ਜਿੰਨੇ ਬਚਾ ਸਕਦਾ ਸੀ। ਮੈਂ ਸੋਚਦਾ ਹੁੰਦਾ ਸੀ ਕਿ ਜੇ ਮੈਂ ਆਹ ਪੈਦਲ ਜਾ ਕੇ ਪੰਜ ਰੁਪਈਏ ਬਚਾ ਲਏ ਤਾਂ ਮੈਂ ਉੱਥੇ ਵੜਾ ਪਾਓ ਖਾ ਸਕੂੰ ਬੰਬੇ ਜਾ ਕੇ, ਤਿੰਨ ਚਾਰ ਰੁਪਈਏ ਦਾ ਉਹ ਆਉਂਦਾ ਸੀ ਅਤੇ ਕਟਿੰਗ ਚਾਹ ਪੀ ਲੂੰਗਾ, ਵੀ ਮੇਰਾ ਡੰਗ ਟੱਪ ਜਿਆ ਕਰੂ। ਉਹੀ ਸੋਚ ਕੇ ਮੈਂ ਬੰਬੇ ਦਾ ਪਲਾਨ ਕਰ ਲਿਆ ਜੀ। ਮੇਰਾ ਇੱਕ ਦੋਸਤ ਸੀ, ਮੇਰੇ ਤੋਂ ਪਹਿਲਾਂ ਬੰਬੇ ਸੀ, ਉਹ ਉਹਨੂੰ ਪਤਾ ਲੱਗਾ ਬੰਬੇ ਆਉਣਾ, ਉਹਨੇ ਮੈਨੂੰ ਕਿਹਾ ਤੂੰ ਫਿਕਰ ਨਹੀਂ ਕਰਨੀ, ਮੇਰੇ ਕੋਲੇ ਆ, ਮੇਰੇ ਕੋਲੇ ਆ ਕੇ ਰਹਿ। ਮੈਂ ਚਲਾ ਗਿਆ।
ਉਹਦੇ ਕੋਲੇ ਰਿਹਾ ਜਾ ਕੇ, ਮੈਨੂੰ ਲੱਗਾ ਯਾਰ ਪੈਸੇ ਬਚ ਗਏ, ਹੁਣ ਤਾਂ ਸਹੀ ਹੈ ਬਈ, ਹੁਣ ਠੀਕ ਹੈ ਵੀ ਆਹ ਪੈਸੇ ਇੱਥੋਂ ਬਚ ਕੇ ਕਿਰਾਇਆ ਨਹੀਂ ਦੇਣਾ ਪਊ। ਪੰਦਰਾਂ ਵੀਹ ਦਿਨਾਂ ਬਾਅਦ ਮੇਰੇ ਉਸ ਦੋਸਤ ਦੀ ਗਰਲਫ੍ਰੈਂਡ ਨੇ ਘਰੇ ਆਉਣਾ ਸ਼ੁਰੂ ਕੀਤਾ ਤੇ ਦੋਸਤ ਨੇ ਮੈਨੂੰ ਕਿਹਾ ਕਿ ਚੱਲ ਕਾਕਾ ਨਿਕਲ। ਉਹ ਫਿਰ ਇੱਕਦਮ ਤੁਸੀਂ ਅਣਜਾਣ ਸ਼ਹਿਰ 'ਚੋਂ ਜੇ ਗਏ ਹੀ ਗਏ ਹੋ ਤੇ ਤੁਹਾਨੂੰ ਇਹ ਕਹਿ ਦਿੱਤਾ ਜਾਵੇ ਵੀ ਚੱਕ ਜੁੱਲੀ ਬਿਸਤਰਾ ਤੇ ਨਿਕਲ। ਮੈਂ ਕਿਹਾ ਅੱਛਾ ਆਹ ਵੀ ਕਰਨਾ। ਫਿਰ ਮੈਂ ਕਿਹਾ ਲੈ ਵੀ ਹੁਣ ਰੇਲਵੇ ਸਟੇਸ਼ਨ 'ਤੇ ਕੱਟਣੀ ਪਊ ਰਾਤ ਵੀ ਉੱਥੇ। ਮੈਂ ਕਿਹਾ ਮੈਂ ਕਿੱਥੇ ਜਾਊਂਗਾ? ਉਹਨੇ ਮੈਨੂੰ ਨਹੀਂ ਕਿਹਾ, ਨਾਲੇ ਆਲੇ ਦੁਆਲੇ ਦੋਸਤਾਂ ਨੂੰ ਕਿਹਾ। ਫਿਰ ਦੋਸਤਾਂ ਤੋਂ ਮੈਨੂੰ ਇਹ ਗੱਲ ਪਤਾ ਲੱਗੀ ਕਿ ਉਹ ਕਹਿੰਦਾ ਉਹ ਚਾਹੁੰਦਾ ਵੀ ਤੂੰ ਹੁਣ ਚਲਾ ਜਾਵੇਂ। ਮੈਂ ਕਿਹਾ ਯਾਰ ਉਹਨੇ ਤਾਂ ਮੈਨੂੰ ਸੱਦਿਆ ਸੀ, ਮੈਨੂੰ ਚਾਰ ਛੇ ਮਹੀਨੇ ਸੈਟਲ ਹੋ ਹੋ ਤੇ ਜਾਣ ਦਿਓ ਮੈਨੂੰ, ਪਰ ਕਿਉਂਕਿ ਅਗਲੇ ਦਾ ਘਰ ਸੀ ਫਿਰ ਮੈਨੂੰ ਜਾਣਾ ਪਿਆ। ਫਿਰ ਮੈਂ ਸਿਮਰ ਭਾਜੀ ਨੂੰ ਫੋਨ ਕੀਤਾ, ਮੈਂ ਕਿਹਾ ਜੀ ਇੱਦਾਂ ਇੱਦਾਂ ਕਰਕੇ ਮੇਰੇ ਕੋਲੇ ਰਹਿਣ ਦਾ ਥੋੜ੍ਹਾ ਟਿਕਾਣਾ ਨਹੀਂ, ਮੈਨੂੰ ਦੱਸੋ ਮੈਂ ਕਿੱਥੇ ਜਾਵਾਂ। ਫਿਰ ਇਹਨਾਂ ਨੇ ਮੇਰਾ ਰਹਿਣ ਦਾ ਇੰਤਜ਼ਾਮ ਕੀਤਾ ਕਿਧਰੇ। ਉਹ ਬੜਾ ਔਖਾ ਸਮਾਂ ਰਿਹਾ ਮੇਰੀ ਜ਼ਿੰਦਗੀ ਦਾ। ਇਹ ਦੋ ਹਜ਼ਾਰ ਛੇ ਦੀ ਗੱਲ ਆ, ਮੈਂ ਬੰਬੇ ਗਿਆ ਸੀ ਜਦੋਂ। ਮੇਰੇ ਕੋਲੇ ਪੈਸੇ ਖਤਮ ਹੋ ਗਏ, ਮੇਰੇ ਕੋਲੇ ਖਾਣ ਨੂੰ ਕੁਛ ਨਹੀਂ। ਮੈਂ ਸਵੇਰੇ ਉੱਠਦਾ ਸੀ, ਉੱਠ ਕੇ ਮੈਨੂੰ ਸਮਝ ਨਹੀਂ ਸੀ ਲੱਗਦੀ ਮੈਂ ਕੀ ਕਰਾਂ। ਮੈਂ ਬੰਬੇ ਵੀ ਗਲੀਆਂ ਨਾਪਦਾ ਰਹਿੰਦਾ ਸੀ ਤੁਰ ਤੁਰ ਕੇ। ਮੇਰੇ ਕੋਲੇ ਸੀ ਹੀ ਨਹੀਂ ਕੁਛ ਵੀ ਕਿ ਮੈਂ ਕਿਰਾਇਆ ਮੇਰਾ ਇਕੱਠਾ ਹੋ ਗਿਆ ਦੋ ਮਹੀਨੇ ਦਾ, ਖਾਣ ਨੂੰ ਮੇਰੇ ਕੋਲੇ ਪੈਸੇ ਨਹੀਂ, ਇਕੱਠਾ ਹੋ ਗਿਆ ਮਤਲਬ ਮੈਂ ਦੇ ਨਹੀਂ ਪਾਇਆ ਤਾਂ ਉਹ ਇਕੱਠਾ ਹੋ ਗਿਆ। ਫਿਰ ਇੱਕ ਦਿਨ ਮੈਂ ਬੱਸ 'ਚ ਜਾ ਰਿਹਾ ਸੀ, ਬੱਸ 'ਚ ਲੱਗਦੇ ਹੁੰਦੇ ਸੀ ਤਿੰਨ ਚਾਰ ਰੁਪਈਏ ਇੱਕ ਥਾਂ ਇੱਕ ਥਾਂ ਤੋਂ ਦੂਜੀ ਥਾਂ ਜਾਣ ਨੂੰ, ਬੰਬੇ ਦੀ ਗੱਲ ਹੈ। ਮੈਨੂੰ ਇੱਕ ਬੰਦਾ ਮਿਲਿਆ, ਮੈਨੂੰ ਕਹਿੰਦਾ ਤੂੰ ਕੀ ਕਰਦਾ? ਮੈਂ ਕਿਹਾ, ਮੁੰਡਾ ਸੀ ਉਹ ਵੀ, ਕਹਿੰਦਾ ਤੂੰ ਕੀ ਕਰਦਾ? ਮੈਂ ਕਿਹਾ ਮੈਂ ਐਕਟਰ ਬਣਨ ਆਇਆ ਬਾਈ, ਸਟਰਗਲ ਕਰਨ। ਮੈਨੂੰ ਕਹਿੰਦਾ ਜੇ ਤੈਨੂੰ ਨੌਕਰੀ ਦੀ ਲੋੜ ਹੋਵੇ ਤਾਂ ਤੂੰ ਦੱਸੀ। ਤੇ ਮੈਂ ਉਹਦੇ ਤੋਂ ਕਾਰਡ ਲੈ ਲਿਆ ਉਹਦਾ, ਤੇ ਮੇਰੇ ਕੋਲੇ ਹੁਣ ਪੈਸੇ ਖਤਮ, ਮੇਰੇ ਕੋਲੇ ਕੋਈ ਚਾਰਾ ਨਹੀਂ। ਮੈਂ ਉਹਨੂੰ ਫੋਨ ਕੀਤਾ, ਮੈਂ ਕਿਹਾ ਮੈਨੂੰ ਲਵਾ ਦੇ ਕੰਮ ਤੇ ਯਾਰ। ਉਹਨੇ ਮੈਨੂੰ H D F C bank ਦੇ ਵਿੱਚ ਜਿਹੜੇ ਖਾਤੇ ਖੋਲ੍ਹਦੇ ਆ ਨਾ, ਉਹ ਵਾਲੀ ਜੋਬ ਦਵਾਤੀ। ਉਹਦੇ ਲਈ ਕੋਈ ਬਹੁਤੀ ਟ੍ਰੇਨਿੰਗ ਟਰੂਨਿੰਗ ਦੀ ਲੋੜ ਨਹੀਂ ਹੁੰਦੀ, ਉਹ ਤਾਂ ਉਹੀ ਤੁਸੀਂ ਜਾ ਕੇ ਲੋਕਾਂ ਨੂੰ ਕਨਵਿੰਸ ਕਰਨਾ ਹੁੰਦਾ ਵੀ ਖਾਤੇ ਖੋਲ੍ਹ ਲਓ ਜੀ। ਕੋਈ ਟ੍ਰੇਨਿੰਗ ਨਹੀਂ ਸੀ ਹੋਈ ਸਾਡੀ। ਤੇ ਮੈਂ ਕਿਹਾ ਯਾਰ ਮੈਨੂੰ ਆਹ ਕਰਨਾ ਪੈ ਰਿਹਾ ਹੈ। ਇੱਕ ਮੇਰਾ ਮਨ ਕਰੇ ਵੀ ਚੱਲ ਜਾਵਾਂ ਵਾਪਸ, ਪਰ ਮੈਂ ਕਿਹਾ ਨਹੀਂ ਜਾਣਾ ਨਹੀਂ, ਭੁੱਖ ਕੱਟ ਲੂੰਗਾ, ਫਾਕੇ ਕੱਟ ਲੂੰਗਾ, ਪਰ ਜਾਣਾ ਨਹੀਂ।
ਜਦੋਂ ਬੰਬੇ ਸ਼ਹਿਰ ਇੰਨੀ ਤੇਜ਼, ਇੰਨਾ ਤੇਜ਼ ਸ਼ਹਿਰ, ਭੱਜ ਦੌੜ ਵਾਲਾ ਸ਼ਹਿਰ, ਉਸ ਸ਼ਹਿਰ ਦੇ ਵਿੱਚ ਜਦੋਂ ਮੈਂ ਜਾ ਕੇ ਲੋਕਾਂ ਨੂੰ ਕਹਿੰਦਾ ਸੀ ਬਈ ਜੀ ਮੈਂ H D F C bank ਤੋਂ ਆ, ਅਸੀਂ ਅਕਾਊਂਟ ਖੋਲ੍ਹਣਾ ਚਾਹੁੰਦੇ ਹਾਂ ਤੇ ਤੁਸੀਂ ਖੁਲਵਾਓ ਅਕਾਊਂਟ, ਹੈ ਨਾ, ਵੀ ਮੈਂ H D F C bank ਤੋਂ ਆਇਆ। ਅੱਜ ਮੈਂ ਫੀਲ ਕਰਦਾ ਵੀ ਇਹ ਕਿੰਨੀ ਟਫ ਜੌਬ ਹੈ ਇਹਨਾਂ ਮੁੰਡਿਆਂ ਦੀ, ਇਹਨਾਂ ਕੁੜੀਆਂ ਦੀ। ਉਹ ਤੁੜਾ ਦਿੰਦੇ ਸੀ, ਉਹ ਵੜਨ ਨਹੀਂ ਸੀ ਦਿੰਦੇ ਆਪਣੀ ਸ਼ਾਪ ਦੇ ਵਿੱਚ, ਕੋਈ ਬੰਦਾ ਰਾਹ ਨਹੀਂ ਸੀ ਦਿੰਦਾ। ਉਹ ਕਹਿੰਦੇ ਸੀ, ਉਹ ਆਪਦੀ ਲੈਂਗੁਏਜ 'ਚ ਬੜਾ ਖੜਵਾਂ ਜਿਹਾ ਬੋਲਦੇ ਸੀ ਤੇ ਐਂ ਦਿਲ ਟੁੱਟਦਾ ਸੀ, ਪਸੀਜ ਜਾਂਦਾ ਸੀ। ਮੈਂ ਮੈਂ ਕਿਹਾ ਯਾਰ ਮੈਂ ਕੀ ਕਰ ਰਿਹਾ, ਮੈਂ ਇਸ ਲਈ ਥੋੜ੍ਹੀ ਆਇਆ। ਫਿਰ ਇਹ ਮੈਂ ਵੀਹ ਬਾਈ ਦਿਨ ਕੀਤਾ। ਬਰਸਾਤਾਂ ਦੇ ਉਹ ਦਿਨ ਸੀ, ਮੈਨੂੰ ਪਤਾ ਮੈਂ ਉਹ ਫੜੀ ਹੁੰਦੀ ਹੈ ਫੜੀ, ਉੱਥੋਂ ਮੈਂ ਪੈਂਟ ਖਰੀਦੀ ਸੀ ਕਿਸੇ ਤੋਂ ਪੈਸੇ ਉਧਾਰ ਲੈ ਕੇ। ਮੈਂ ਪੈਂਟ ਖਰੀਦੀ, ਉਸ ਪੈਂਟ ਨੂੰ ਮੈਂ ਟੁੰਗਦਾ ਸੀ ਇੱਥੋਂ ਤੱਕ ਮੋੜ ਕੇ, ਆਪਣੇ ਸ਼ੂਜ਼ ਹੱਥ 'ਚ ਫੜ ਕੇ ਤੇ ਮੈਂ ਆਫਿਸ ਜਾਂਦਾ ਸੀ। ਮੈਂ ਐਕਟਰ ਬਣਨ ਗਿਆ ਸੀ ਬੰਬੇ। ਫਿਰ ਉੱਥੋਂ ਮੈਂ ਉੱਥੇ ਜਾ ਕੇ ਆਪਣੇ ਪੈਰ ਸੁਕਾ ਕੇ, ਪੂੰਝ ਕੇ, ਫਿਰ ਮੈਂ ਸ਼ੂਜ਼ ਪਾ ਕੇ ਅੰਦਰ ਵੜਦਾ ਸੀ। ਫਿਰ ਮੈਂ ਉਹਨਾਂ ਨੂੰ ਦੱਸਦਾ ਸੀ ਕਿ ਕੱਲ੍ਹ ਆਹ ਕੀਤਾ ਜੀ। ਉਹ ਬੜਾ ਔਖਾ ਸਮਾਂ ਸੀ। ਫਿਰ ਉਸ ਤੋਂ ਬਾਅਦ ਮੈਨੂੰ ਤਨਖਾਹ ਨਹੀਂ ਮਿਲੀ ਉਸ ਕੰਮ ਦੀ, ਇੰਨੀ ਭੱਜ ਦੌੜ ਦੀ ਮੈਨੂੰ ਤਨਖਾਹ ਨਹੀਂ ਮਿਲੀ, ਕਿਉਂਕਿ ਉਹ ਬੰਦੇ ਨੇ ਕਿਹਾ ਕਿ ਤੁਹਾਡਾ ਰਿਜ਼ਲਟ ਨਹੀਂ ਆਇਆ। ਮੈਂ ਉਸ ਬੰਦੇ ਨੂੰ ਕਿਹਾ ਜੀ ਸਾਨੂੰ ਲੋਕੀ ਵੜਨ ਨਹੀਂ ਦਿੰਦੇ ਕਿਉਂਕਿ ਸਾਡਾ ਆਇਡੈਂਟੀ ਕਾਰਡ ਬਣਾ ਕੇ ਦਿਓ। ਉਹ ਕਹਿੰਦਾ ਸਭ ਬਹਾਨੇ ਮਾਰਦੇ ਹੋ ਤੁਸੀਂ। ਅੱਠ ਨੌ ਜਣੇ ਸੀ ਅਸੀਂ। ਉਹਨਾਂ ਨੇ ਜਿੱਦਣ ਅਪੁਆਇੰਟਮੈਂਟ ਲੈਟਰ ਫੜਾਇਆ ਮੈਨੂੰ, ਪਤਾ ਨਹੀਂ ਕਿਉਂ ਮੈਨੂੰ ਐਂ ਲੱਗਾ ਕਿ ਆਹ ਕੰਮ ਮੇਰਾ ਕੰਮ ਮੇਰਾ ਕੰਮ ਨਹੀਂ ਹੈ। ਮੈਂ ਉਹ ਛੱਡ ਆਇਆ ਜੀ, ਮੈਂ ਛੱਡ ਆਇਆ, ਮੇਰੇ ਕੋਲੇ ਪੈਸੇ ਮੁੱਕ ਗਏ, ਮੈਂ ਵਾਪਸ ਪੰਜਾਬ ਆ ਗਿਆ। ਉਹ ਮੁੰਡਾ ਸੀ ਜਿਹੜਾ, ਉਹਦੀ ਵੀ ਸਿਫਤ ਕਰਦਾ ਮੈਂ, ਉਹਨੂੰ ਮੈਂ ਕਹਿ ਕੇ ਆਇਆ ਸੀ, ਮੈਂ ਕਿਹਾ ਬਾਈ ਮੇਰੇ ਕੋਲ ਪੈਸੇ ਨਹੀਂ ਹੈਗੇ, ਮੇਰੀ ਜ਼ਿੰਮੇਵਾਰੀ ਹੈ ਤੈਨੂੰ ਪੈਸੇ ਦੇਣ ਦੀ, ਮੈਂ ਪੰਜਾਬ ਜਾ ਕੇ ਤੈਨੂੰ ਪੈਸੇ ਭੇਜੂੰਗਾ, ਇਹ ਮੇਰਾ ਵਾਅਦਾ, ਸਬਰ ਕਰ ਲੈ ਥੋੜ੍ਹਾ ਜਿਹਾ ਹੋਰ। ਉਹਨੇ ਮੇਰੀ ਮੰਨ ਲਈ, ਮੈਂ ਪੰਜਾਬ ਆਇਆ, ਮੈਂ ਹੋਰ ਥੀਏਟਰ 'ਚ ਚਾਰ ਪੈਸੇ ਜੋੜ ਕੇ, ਨਾਟਕ ਕਰਕੇ ਚਾਰ ਪੈਸੇ ਜੋੜੇ ਤੇ ਉਹਨੂੰ ਕਿਰਾਇਆ ਭੇਜਿਆ ਸਭ ਤੋਂ ਪਹਿਲਾਂ। ਇੱਥੇ ਮੈਂ ਮੈਂ ਫਿਰ ਦੋ ਹਜ਼ਾਰ ਅੱਠ 'ਚ ਵਾਪਸ ਗਿਆ ਬੰਬੇ। ਇੱਥੇ ਜਿਹੜੇ ਸਾਲ ਦੋ ਸਾਲ ਲਾਏ ਉਹਨਾਂ ਦੇ ਵਿੱਚ ਮੈਂ ਸਾਨੂੰ ਨਾ ਇੱਕ ਕੰਮ ਮਿਲ ਗਿਆ ਮੈਨੂੰ ਥੀਏਟਰ ਦਾ ਹੀ, ਬ੍ਰਿਟਿਸ਼ ਐਮਬੈਸੀ ਦਾ। ਉਹ ਪਿੰਡਾਂ ਪਿੰਡਾਂ 'ਚ ਜਾ ਜਾ ਕੇ ਉਹ ਡੰਕੀ ਕਰਕੇ ਜਿਹੜੇ ਬਾਹਰ ਜਾਂਦੇ ਆ ਨਾ, ਉਹਨਾਂ ਦੇ ਉੱਤੇ ਨਾਟਕ ਕਰਨਾ ਸੀ। ਤੇ ਉਦੋਂ ਮੈਂ ਪੰਜਾਬ ਦੇ ਵਿੱਚ ਗਿਆ ਤਾਂ ਮੈਂ ਦੇਖਿਆ ਉਹਨਾਂ ਲੋਕਾਂ ਦੀ ਉਹ ਵਿਅਥਾ ਵੀ ਦੇਖੀ, ਉਹ ਮਾਵਾਂ ਰੋਂਦੀਆਂ ਦੇਖੀਆਂ ਮੈਂ, ਤੇ ਮੈਨੂੰ ਲੱਗਾ ਯਾਰ ਬਈ ਇੰਨਾ ਕਿੰਨਾ ਕੁਛ ਹੈ ਇੱਥੇ ਕਿ ਲੋਕੀ ਕਿੱਦਾਂ ਬਾਹਰ ਜਾਣ ਨੂੰ ਫਿਰਦੇ ਨੇ। ਤੇ ਉਸ ਤੋਂ ਉਹ ਉਹ ਮਿਹਨਤ ਕਰਕੇ ਚਾਰ ਪੈਸੇ ਇਕੱਠੇ ਕੀਤੇ, ਨਾਲ ਨਾਲ ਅੰਦਰ ਤਿਆਰ ਹੁੰਦਾ ਗਿਆ, ਨਾਲ ਨਾਲ ਪੈਸੇ ਆਏ ਥੋੜ੍ਹੇ ਜਿਹੇ, ਫਿਰ ਮੈਂ ਲੈ ਕੇ ਬੰਬੇ ਚਲਾ ਗਿਆ। ਫਿਰ ਬੰਬੇ ਗਿਆ, ਹੁਣ ਨਵੇਂ ਰੂਪ ਦੀ ਮੇਰੀ ਇੱਕ ਸਟਰਗਲ ਸ਼ੁਰੂ ਹੋਈ। ਉਹ ਮੈਂ ਧੱਕੇ ਖਾਣੇ ਸ਼ੁਰੂ ਕਰ ਦਿੱਤੇ। ਫਿਰ ਮੈਂ ਧੱਕੇ ਹੀ ਕਹੂੰਗਾ ਉਹਨੂੰ, ਕਿਉਂਕਿ ਜਦੋਂ ਤੁਹਾਨੂੰ ਕੋਈ ਜਾਣਦਾ ਨਹੀਂ, ਤੁਸੀਂ ਜਾ ਕੇ ਨਵੇਂ ਸਿਰੇ ਤੋਂ ਖੂਹ ਪੁੱਟ ਕੇ ਪਾਣੀ ਭਰਨਾ, ਫਿਰ ਐਂ ਹੁੰਦਾ। ਤੇ ਜਦੋਂ ਮੈਂ ਉੱਥੇ ਗਿਆ, ਮੈਨੂੰ ਫੋਨ ਆਇਆ ਇੱਕ, ਉਸ ਬੰਦੇ ਦਾ ਨਾਂ ਸਮੀਰ ਬਨਰਜੀ, ਜਿਹੜੇ ਸ਼ਾਇਦ ਇਸ ਗੱਲ ਨਾਲ ਵਾਕਫ ਹੋਣ, ਉਸ ਬੰਦੇ ਦੇ ਨਾਮ ਨਾਲ ਵਾਕਫ ਹੋਣ, ਜੋ ਸੁਣ ਰਹੇ ਦੇਖ ਰਹੇ ਹੋਣ, ਉਹਨਾਂ ਨੂੰ ਪਤਾ ਲੱਗ ਜਾਣਾ। ਉਹਦਾ ਮੈਨੂੰ ਫੋਨ ਆਇਆ ਕਿ ਮੇਰੀਆਂ ਫੋਟੋਆਂ, ਕਿਉਂਕਿ ਛੱਡ ਆਉਂਦੇ ਆ ਆਪਾਂ, ਫੋਟੋਆਂ ਛੱਡ ਆਉਂਦੇ ਸੀ, ਫੋਟੋਆਂ ਫੋਟੋਆਂ ਪਹੁੰਚਦੀਆਂ ਕੀਤੀਆਂ, ਮੇਲ ਮੂਲ ਕੀਤੀਆਂ। ਮੈਨੂੰ ਫੋਨ ਆਇਆ ਕਿ ਕਹਾਂ ਹੋ, ਹਿੰਦੀ 'ਚ ਬੋਲ ਕੇ ਉਹਨੇ ਮੇਰੇ ਨਾਲ ਗੱਲਬਾਤ ਕੀਤੀ। ਕਹਿੰਦਾ ਮੇਰੇ ਆਫਿਸ ਆ ਕੇ ਮਿਲੋ। ਮੈਂ ਕਿਹਾ ਜੀ ਮੈਨੇ ਕਹੀਂ ਔਰ ਜਾਣਾ ਹੈ, ਵੀ ਮੈਂ ਤਾਂ ਅਜੇ ਤਿਆਰ ਹੋ ਰਿਹਾ, ਨਹਾਉਣ ਲੱਗਾ। ਉਹ ਬੰਦਾ ਕਹਿੰਦਾ, ਉਹ ਉਹ ਦੂਸਰਾ ਬੰਦਾ ਸੀ ਉਹ, ਮਤਲਬ ਗੇ ਗੇ ਐਨਕਾਊਂਟਰ ਹੋਇਆ ਮੇਰਾ। ਉਹ ਮੈਨੂੰ ਕਹਿੰਦਾ ਅੱਛਾ ਨਹਾਣੇ ਲਗੇ ਹੋ? ਮੈਂ ਕਿਹਾ ਹਾਂ। ਤੇ ਉਹਨੇ ਪੁੱਠੀਆਂ ਸਿੱਧੀਆਂ ਜਿਹੀਆਂ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ। ਮੈਂ ਉਹਨੂੰ ਤਾੜਿਆ। ਉਂਝ ਅਕਸਰ ਮੈਂ ਗਾਲਾਂ ਗੁਲਾਂ ਨਹੀਂ ਕੱਢਦਾ, ਬਟ ਉਦੋਂ ਮੇਰੇ ਤੋਂ ਰੁਕਿਆ ਨਹੀਂ ਗਿਆ। ਮੈਂ ਉਹਨੂੰ ਤਾੜਿਆ ਬਹੁਤ। ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਅੱਠ ਦੀ ਗੱਲ ਦੱਸਦਾ ਤੁਹਾਨੂੰ, ਦੋ ਹਜ਼ਾਰ ਅੱਠ ਦੀ। ਮੈਂ ਕਿਹਾ ਮੈਂ ਇੰਨੇ ਸਾਲ ਥੀਏਟਰ ਕੀਤਾ, ਆਪਣਾ ਬੇਸ ਬਣਾਇਆ, ਮੈਂ ਆਪਣੇ ਆਪ ਨੂੰ ਤਿਆਰ ਕੀਤਾ, ਮੈਂ ਇਹਦੇ ਲਈ ਕੀਤਾ ਜੋ ਤੂੰ ਮੈਨੂੰ ਕਹਿ ਰਿਹਾ? ਤੇ ਮੈਂ ਉਹਨੂੰ ਬੜਾ ਤਾੜਿਆ। ਮੈਂ ਫੋਨ ਕੱਟਤਾ। ਮੈਂ ਬੜਾ ਟੁੱਟ ਗਿਆ ਅੰਦਰੋਂ। ਮੈਂ ਕਿਹਾ ਯਾਰ ਇਹ ਕੀ ਹੋ ਰਿਹਾ, ਮੈਂ ਕਿੱਦਾਂ ਕਰ ਕਿੱਦਾਂ ਰਾਹ ਲੱਭਾਂ, ਕਿੱਦਾਂ ਜਾਊਂਗਾ ਅੱਗੇ, ਮੈਂ ਕੀ ਬਣੂਗਾ, ਕਿਉਂਕਿ ਮੇਰੇ ਕੋਲੇ ਹੋਰ ਕੁਝ ਹੈ, ਮੈਨੂੰ ਸਿਰਫ ਤੇ ਸਿਰਫ ਇੱਕੋ ਹੀ ਕੰਮ ਆਉਂਦਾ ਸੀ ਜਿਸ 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 ਜਿਹਦੇ 'ਚ ਮੈਂ ਆਪਣੀ ਜ਼ਿੰਦਗੀ ਦਿੱਤੀ। ਮੈਂ ਮਤਲਬ ਮੈਨੂੰ ਹੋਇਆ ਕਿ ਨਹੀਂ ਯਾਰ, ਮੈਂ ਹੋਰ ਆਲੇ ਦੁਆਲੇ ਤੋਂ ਹੋਰ ਵੀ ਬਹੁਤ ਸੁਣਿਆ ਵੀ ਇਹੋ ਜਿਹਾ ਕੁਝ ਹੁੰਦਾ ਉੱਥੇ ਬੰਬੇ। ਮੈਂ ਕਿਹਾ ਨਹੀਂ ਯਾਰ, ਮੈਂ ਇਸ ਚੱਕਰ 'ਚ ਨਹੀਂ ਪੈਣਾ। ਮੈਂ ਕਿਹਾ ਮੈਂ ਥੀਏਟਰ ਹੀ ਕਰ ਲੂੰ। ਮੈਂ ਵਾਪਸ ਚੱਲਿਆ। ਪਰ ਕੁਦਰਤੀ ਮੈਂ ਆਡੀਸ਼ਨ ਦਿੱਤੇ ਹੋਏ ਸੀ, ਮੈਨੂੰ ਕਾਲ ਆ ਗਈ, ਮੈਨੂੰ ਕੰਮ ਮਿਲ ਗਿਆ। ਪਰ ਕੰਮ ਮਿਲਿਆ ਤੇ ਉਹਦੀ ਜਿਹੜੀ ਪੇਮੈਂਟ ਮਿਲਦੀ ਆ ਉਹ ਮਿਲਦੀ ਹੈ ਨੱਬੇ ਦਿਨਾਂ ਬਾਅਦ। ਉਹ ਜਿਹੜਾ ਸਮਾਂ ਸੀ ਸ਼ੁਰੂਆਤੀ ਟਾਈਮ ਦਾ, ਉਹ ਮੈਂ ਕੱਪੜੇ ਲੈ ਲਏ, ਮੈਂ ਹੋਰ ਖਰਚੇ ਕਰ ਲਏ, ਮੈਂ ਇੱਧਰੋਂ ਗਿਆ, ਮੇਰੇ ਕੋਲੇ ਪੈਸੇ ਘਟਣੇ ਸ਼ੁਰੂ ਹੋ ਗਏ। ਤੇ ਉਦੋਂ ਮੈਨੂੰ ਇੱਕ ਐਸੀ ਬਿਲਡਿੰਗ 'ਚ ਰਹਿਣਾ ਪਿਆ, ਇਹੋ ਜਿਹੀ ਜਗ੍ਹਾ 'ਤੇ ਰਹਿਣਾ ਪਿਆ ਜਿੱਥੇ ਸਾਰੇ ਸਟਰਗਲਰ ਮੁੰਡੇ ਰਹਿੰਦੇ ਸੀ। ਉਹ ਬਿਲਡਿੰਗ ਇਹੋ ਜਿਹੀ ਸੀ ਕਿ ਉੱਤੋਂ ਕੂੜਾ ਸੁੱਟਦੇ ਸੀ, ਉਹ ਤੁਹਾਡੇ ਤਾਕੀ 'ਚ, ਤਾਕੀ ਰਾਹੀਂ ਤੁਹਾਡੇ ਅੰਦਰ, ਤੁਹਾਡੇ ਕਮਰੇ 'ਚ ਆ ਜਾਂਦਾ ਸੀ। ਉਹਨਾਂ ਨੂੰ ਜਿੰਨਾ ਮਰਜ਼ੀ ਸਮਝਾ ਲਓ, ਉੱਤੇ ਵਾਲਿਆਂ ਨੂੰ ਸਮਝਦੇ ਨਹੀਂ ਸੀ, ਕਿਉਂਕਿ ਹਰ ਕੋਈ ਇੱਕ ਇੱਕ ਬੋਝ ਲੈ ਕੇ ਚੱਲਦਾ, ਉਹਨੂੰ ਜੋ ਠੀਕ ਲੱਗਦਾ ਉਹ ਕਰਦਾ ਉਹ ਬੰਬੇ ਦੇ ਵਿੱਚ। ਤੇ ਉਹਨਾਂ ਨੇ ਮੈਂ ਫਿਰ ਉਹ ਕੂੜਾ ਸਾਫ਼ ਕਰਨਾ, ਦੋ ਦੋ ਤਿੰਨ ਤਿੰਨ ਵਾਰ ਸਾਫ਼ ਕਰਨਾ, ਪੋਚੇ ਲਾਉਣੇ। ਮੈਂ ਸੱਤ ਅੱਠ ਮੁੰਡਿਆਂ ਦੇ ਨਾਲ ਰਹਿੰਦਾ ਸੀ। ਉਹਨਾਂ ਨੂੰ ਆਦਤ ਸੀ ਭਰ ਕੇ ਸਿਗਰਟ ਪੀਣ ਦੀ, ਮੈਂ ਪੀਂਦਾ ਨਹੀਂ।
ਉਹਨਾਂ ਨੇ ਸਿਗਰਟ ਪੀ ਜਾਣੀ, ਧੂੰਆਂ ਰਹਿਣਾ ਕਮਰੇ 'ਚ। ਮੈਂ ਸੋਚਦਾ ਸੀ ਮੈਂ ਕੀ ਕਰਾਂ ਯਾਰ, ਬੜਾ ਔਖਾ। ਜਦੋਂ ਲਿਫਟ ਕਈ ਵਾਰੀ ਉਸ ਬਿਲਡਿੰਗ ਦੀ ਬਹੁਤ ਬਹੁਤ ਖਸਤਾ ਹਾਲਤ ਦੀ ਬਿਲਡਿੰਗ ਸੀ ਉਹ ਜਿੱਥੇ ਮੈਂ ਰਹਿੰਦਾ ਸੀ। ਬਿਲਡਿੰਗ ਦੀ ਲਿਫਟ ਠੀਕ ਨਹੀਂ ਸੀ ਹੁੰਦੀ ਤਾਂ ਪੌੜੀਆਂ ਉਤਰਨਾ ਪੈਂਦਾ ਸੀ। ਰਾਹ 'ਚ ਰਾਹ 'ਚ ਕੋਈ ਵੀ ਗੰਦ ਪਿਆ, ਕੂੜਾ ਪਿਆ, ਕੁੱਤੇ ਦਾ ਗੰਦ ਪਿਆ, ਮਤਲਬ ਉਹ ਸਾਰੇ ਚੋਂ ਨਿਕਲ ਕੇ ਜਾਣਾ। ਤੁਸੀਂ ਜਾ ਰਹੇ ਹੋ ਕੰਮ ਕਰਨ, ਆਪਣੇ ਆਪ ਨੂੰ ਪੇਸ਼ ਕਰਨ ਕਿਸੇ ਦੇ ਮੂਹਰੇ ਕਿ ਜੀ ਮੈਂ ਅਭਿਨੇਤਾ ਤੇ ਮੈਂ ਆ, ਮੇਰੇ ਕੋਲੇ ਤਜਰਬਾ, ਮੈਂ ਆ ਕਰਨਾ। ਪਰ ਉਹ ਸਾਰੇ ਦੇ ਵਿੱਚੋਂ ਜਾਂਦੇ ਸੀ ਜਦੋਂ ਤੁਸੀਂ ਤੁਹਾਡਾ ਕੌਨਫੀਡੈਂਸ ਹੀ ਟੁੱਟ ਜਾਂਦਾ ਵੀ ਯਾਰ ਮੈਂ ਕਿੱਥੇ ਰਹਿੰਦਾ, ਮੈਂ ਕਿੱਦਾਂ ਆਪਣੇ ਆਪ ਨੂੰ ਦੱਸਾਂਗਾ ਲੋਕਾਂ ਮੂਹਰੇ। ਉਹ ਜਿਵੇਂ ਕਿਵੇਂ ਕਰਕੇ ਮੇਰਾ ਸਮਾਂ ਚੰਗਾ ਸੀ, ਆਸ਼ੀਰਵਾਦ ਸੀ, ਮਿਹਰ ਸੀ ਬਾਬੇ ਦੀ ਪਈ ਮੈਨੂੰ ਕੰਮ ਮਿਲ ਗਿਆ। ਫਿਰ ਉਸ ਤੋਂ ਬਾਅਦ ਜਦੋਂ ਚਾਰ ਪੈਸੇ ਆਏ ਤੇ ਮੈਂ ਆਪਣੇ ਆਪ ਨੂੰ ਕਿਸੇ ਹੋਰ ਜਗ੍ਹਾ ਸ਼ਿਫਟ ਕੀਤਾ। ਮੈਨੂੰ ਆ ਬ੍ਰਾਂਡ ਬਰੂੰਡ ਦਾ ਕੁਛ ਨਹੀਂ ਸੀ ਪਤਾ, ਕਿਹੜੇ ਕੱਪੜੇ ਕਿਹੜੇ ਕਿਹੜੇ ਬ੍ਰਾਂਡ ਹੁੰਦੇ ਨੇ। ਮੈਂ ਤਾਂ ਮੈਕਡੋਨਲਡ ਦਾ ਬਰਗਰ ਵੀ ਚੰਡੀਗੜ੍ਹ 'ਚ ਹੁੰਦਿਆਂ ਹੋਣ ਦੇ ਬਾਵਜੂਦ ਮੈਕਡੋਨਲਡ ਦਾ ਬਰਗਰ ਵੀ ਦੋ ਹਜ਼ਾਰ ਚਾਰ 'ਚ ਖਾਧਾ ਸੀ। ਉਹ ਵੀ ਮੈਨੂੰ ਖਵਾਇਆ ਸੀ ਸਾਡੇ ਨਾਲ ਥੀਏਟਰ ਗਰੁੱਪ 'ਚ ਕੰਮ ਕਰਦੀ ਸੀ ਕੁੜੀ ਅਮਨ, ਉਹਨੇ, ਜਿਹੜੀ ਕਿ ਹੁਣ ਮੇਰੀ ਵਾਈਫ ਹੈ, ਉਹਨੇ ਮੈਨੂੰ ਪਹਿਲੀ ਵਾਰੀ ਬਰਗਰ ਖਵਾਇਆ ਸੀ ਮੈਕਡੋਨਲਡਸ ਦਾ। ਫਿਰ ਜਦੋਂ ਮੈਂ ਫਿਲਮਾਂ 'ਚ ਆਇਆ, ਫਿਲਮਾਂ 'ਚ ਵੀ ਸੌਖਾ ਨਹੀਂ ਆਇਆ। ਫਿਲਮਾਂ ਦੇ ਵਿੱਚ ਵੀ ਆਖਰੀ ਸਮੇਂ ਤੱਕ ਯਾਰ ਅਨਮੁੱਲੇ ਲਈ ਇਹ ਸੀਗਾ ਕਿ ਨਹੀਂ, ਇਹ ਬੰਦਾ ਨਹੀਂ ਚਾਹੀਦਾ ਸਾਨੂੰ, ਇਹ ਬੰਦਾ ਨਹੀਂ ਚਾਹੀਦਾ ਸਾਨੂੰ, ਇਹਨੂੰ ਕੌਣ ਜਾਣਦਾ, ਇਹਨੂੰ ਕੌਣ ਜਾਣਦਾ, ਸਾਨੂੰ ਕੋਈ ਪਪੂਲਰ ਫੇਸ ਚਾਹੀਦਾ। ਉਦੋਂ ਵੀ ਕੌਨਫੀਡੈਂਸ ਬੜਾ ਟੁੱਟਿਆ। ਮੈਂ ਕਿਹਾ ਫਿਰ ਪਪੂਲਰ ਫੇਸ ਤਾਂ ਮੇਰਾ ਕਿੱਦਾਂ ਬਣੂਗਾ? ਪਪੂਲਰ ਤਾਂ ਮੈਂ ਉਦੋਂ ਹੋਊਂਗਾ ਨਾ ਜਦੋਂ ਮੈਂ ਕੰਮ ਕਰੂੰਗਾ, ਮੈਨੂੰ ਕੰਮ ਮਿਲੂਗਾ, ਮੈਂ ਕੰਮ ਕਰਕੇ ਦਿਖਾਊਂਗਾ, ਅਦਰਵਾਈਜ਼ ਮੈਂ ਪਪੂਲਰ ਕਿੱਦਾਂ ਹੋਊਂਗਾ? ਇਹ ਚਾਹੁੰਦੇ ਸੀ ਬਣਾਉਣ ਵਾਲੇ ਕਿ ਨਹੀਂ, ਸਾਨੂੰ ਨਹੀਂ ਚਾਹੀਦਾ। ਉਸ ਬੋਝ ਦੇ ਵਿੱਚ ਫਿਰ ਮੈਂ ਜੱਟ ਟਿੰਕਾ ਕੈਰੈਕਟਰ ਤਿਆਰ ਕੀਤਾ, ਮੈਂ ਬਣਾਇਆ। ਸ਼ਾਇਦ ਇਹ ਪ੍ਰੈਸ਼ਰ ਹੀ ਸੀਗਾ ਵੀ ਜਿਹਦੇ ਕਰਕੇ ਮੈਂ ਉਹਨੂੰ ਤਿਆਰ ਕਰ ਪਾਇਆ। ਫਿਰ ਉਹ ਚਲੋ ਤੁਸੀਂ ਸਾਰਿਆਂ ਨੇ ਕਬੂਲ ਕੀਤਾ ਉਹ ਕੈਰੈਕਟਰ, ਪਰ ਉਹ ਤੋਂ ਬਾਅਦ ਵੀ ਆਪਣੇ ਆਪ ਨੂੰ ਪ੍ਰੂਵ ਕਰਨ ਤੋਂ ਬਾਅਦ ਵੀ ਮੁੱਕੀ ਨਹੀਂ ਗੱਲ, ਉਹ ਮਿਹਨਤ, ਉਹ ਸਟਰਗਲ ਮੁੱਕੀ ਨਹੀਂ, ਉਹ ਫਿਰ ਬਦਸਤੂਰ ਜਾਰੀ ਹੈ। ਮੇਰੇ ਕੋਲੇ ਇੱਕ ਫੋਨ ਹੁੰਦਾ ਸੀ, ਪੈਸੇ ਇਕੱਠੇ ਕਰਕੇ ਲਿਆ ਸੀ। ਮੈਂ ਇੱਕ ਗਾਣੇ ਦੀ ਸ਼ੂਟਿੰਗ, ਇੱਥੇ ਜਿਹੜੇ ਗਾਣੇ ਹੁੰਦੇ ਸੀ ਉਹਨਾਂ ਦੀ ਸ਼ੂਟਿੰਗ 'ਤੇ ਗਿਆ ਅਤੇ ਮੈਨੂੰ ਉੱਦਾਂ ਹੀ ਖੜ੍ਹਾ ਕਰਤਾ ਉਹਨਾਂ ਨੇ ਗਾਣੇ ਦੇ ਵਿੱਚ। ਪਹਿਲਾਂ ਤਾਂ ਹੈ ਨਾ ਮੈਨੂੰ ਇਹ ਲੱਗੇ ਵੀ ਯਾਰ ਮੈਂ ਕਿਉਂ ਆਇਆ। ਹੁਣ ਉਹ ਸ਼ਾਟ ਦੇਣ ਲਈ ਮੈਂ ਆਪਣਾ ਫੋਨ ਇੱਕ ਜੀਪ ਦੇ ਕਿਤੇ ਰੱਖਤਾ ਅਤੇ ਉਹ ਸ਼ਾਟ ਦਿੱਤਾ, ਸ਼ਾਟ ਤੋਂ ਬਾਅਦ ਮੈਂ ਆ ਕੇ ਲੱਭਿਆ, ਮੇਰਾ ਫੋਨ ਨਾ ਮਿਲੇ ਮੈਨੂੰ। ਉਹ ਪਹਿਲਾਂ ਹੀ ਬੜਾ ਬੇਸਿਕ ਜਿਹਾ ਫੋਨ ਸੀ, ਛੋਟਾ ਜਿਹਾ, ਜਿਹਦੇ ਨਾਲ ਮੇਰਾ ਕੰਮ ਸਰਦਾ ਸੀ। ਮੈਂ ਰੋ ਹੀ ਪਿਆ। ਮੈਂ ਕਿਹਾ ਮੇਰਾ ਮੈਂ ਐਸੇ ਤੋਂ ਤਾਂ ਮੇਰਾ ਕੰਮ ਚੱਲਣਾ। ਮੈਂ ਕਿਹਾ ਮੇਰਾ ਫੋਨ, ਮੈਂ ਸਾਰਿਆਂ ਨੂੰ ਪੁੱਛਿਆ, ਹੱਥ ਜੋੜ ਜੋੜ ਕੇ ਪੁੱਛਿਆ, ਮੈਂ ਕਿਹਾ ਮੇਰਾ ਫੋਨ ਦੇ ਦਿਓ। ਮੈਂ ਡਾਇਰੈਕਟਰ ਨੂੰ ਕਿਹਾ, ਮੈਂ ਕਿਹਾ ਵੀਰ ਜੀ ਮੇਰਾ ਫੋਨ ਦਵਾ ਦਿਓ, ਹੈ ਨਾ, ਵੀ ਮੈਂ ਬਿਨਾਂ ਪੈਸਿਆਂ ਤੋਂ ਆਇਆ ਤੁਹਾਡੇ ਕੋਲੇ, ਤੁਸੀਂ ਮੈਨੂੰ ਕਿਹਾ ਸੀ ਵੀ ਮੇਜਰ ਇੰਪੋਰਟੈਂਟ ਕਰੈਕਟਰ ਹੈ, ਪਰ ਤੁਸੀਂ ਮੈਨੂੰ ਖੜ੍ਹਾ ਦਿੱਤਾ ਇੱਕ, ਮਤਲਬ ਤੁਸੀਂ ਕਰਾਊਡ 'ਚ ਮੈਨੂੰ ਖੜ੍ਹਾ ਕਰ ਦਿੱਤਾ। ਮੈਂ ਕਿਹਾ ਮੇਰਾ ਫੋਨ ਖੋ ਗਿਆ, ਮੈਨੂੰ ਫੋਨ ਤਾਂ ਦਵਾ ਦਿਓ, ਮੇਰਾ ਫੋਨ ਦਵਾ ਦਿਓ ਮੈਨੂੰ, ਕਿਸੇ ਕੋਲੋਂ ਪੁੱਛ ਦਿਓ। ਕਹਿੰਦਾ ਪੁੱਛਦੇ ਹਾਂ ਪੁੱਛਦੇ ਹਾਂ ਪੁੱਛਦੇ ਹਾਂ, ਅਤੇ ਮੈਨੂੰ ਫੋਨ ਨਹੀਂ ਮਿਲਿਆ। ਕਿੰਨੇ ਦਿਨ ਮੈਂ ਬਿਨਾਂ ਫੋਨ ਤੋਂ ਰਿਹਾ। ਮੈਨੂੰ ਐਂ ਲੱਗੇ ਕਿ ਮੈਨੂੰ ਹੁਣ ਮੈਂ ਮੈਨੂੰ ਐਂ ਲੱਗੇ ਕਿ ਮੈਂ ਹੁਣ ਕਿੱਦਾਂ ਗੱਲ ਕਿੱਦਾਂ ਕਰਾਂ ਲੋਕਾਂ ਨਾਲ, ਕਿਉਂਕਿ ਮੈਨੂੰ ਤਾਂ ਇਹ ਸੀ ਕਿ ਮੇਰੇ ਕੋਲ ਆਹੀ ਸਮਾਂ ਹੈ, ਮੈਂ ਲੋਕਾਂ ਨੂੰ ਜਿੰਨਾ ਮਿਲ ਸਕਦਾ, ਜਿੰਨਾ ਮੈਂ ਗੱਲ ਕਰ ਸਕਦਾ, ਕਾਲ ਕਰ ਸਕਦਾ। ਮੇਰੇ ਕੋਲ ਫਿਰ ਫੋਨ ਹੀ ਨਹੀਂ ਜੁੜਿਆ ਕਿੰਨਾ ਟਾਈਮ। ਫਿਰ ਜਿਵੇਂ ਕਿਵੇਂ ਕਰਕੇ ਫੋਨ ਲਿਆ। ਆਹ ਹੁਣ ਜਿਹੜੀਆਂ ਚੰਡੀਗੜ੍ਹ ਦੀਆਂ ਸੜਕਾਂ ਨੇ, ਇਹਨਾਂ ਦੇ ਹੀ ਮੈਨੂੰ ਯਾਦ ਆਉਂਦਾ ਉਹ ਸਾਰਾ ਕੁਛ। ਇਹਨਾਂ ਦੇ ਹੀ ਉੱਤੇ ਹੁੰਦਾ ਸੀ ਮੈਂ, ਪੈਦਲ ਤੁਰਿਆ ਜਾਂਦਾ ਸੀ। ਮੈਂ ਅਕਸਰ ਦੱਸਦਾ ਵੀ ਹੁੰਦਾ ਨਾਲ ਦਿਆਂ ਨੂੰ, ਮੈਂ ਕਿਹਾ ਆਹ ਸੜਕਾਂ 'ਤੇ ਮੈਂ ਮੋਹਾਲੀ ਤੋਂ ਚੰਡੀਗੜ੍ਹ ਸਤਾਰਾਂ ਸੈਕਟਰ ਅਠਾਰਾਂ ਟੈਗੋਰ ਥੀਏਟਰ ਮੋਹਾਲੀ ਇੱਕ ਫੇਸ ਤੋਂ ਮੈਂ ਤੁਰਿਆ ਜਾਂਦਾ ਸੀ, ਪੈਦਲ ਚਲਾ ਜਾਂਦਾ ਸੀ, ਕਿਉਂਕਿ ਮੈਂ ਪੈਸੇ ਬਚਾਉਣੇ ਹੁੰਦੇ ਸੀ। ਮੈਂ ਕੱਪੜੇ ਉੱਨੀ ਦੀ ਮਾਰਕੀਟ ਜਾਂ ਬਾਈ ਦੀ ਮਾਰਕੀਟ ਤਾਂ ਫੇਰ ਵੱਡੀ ਹੈ, ਜੇ ਤੁਸੀਂ ਯਕੀਨ ਮੰਨੋ ਅਟਾਵੇ ਸੜਕ ਦੇ ਉੱਤੇ ਬਹਿੰਦੇ ਹੁੰਦੇ ਸੀ ਲੋਕ ਕੱਪੜੇ ਲਾ ਕੇ। ਮੈਂ ਉੱਥੋਂ ਦੀ ਕਮੀਜ਼ਾਂ ਖਰੀਦ ਕੇ ਪਾਈਆਂ ਨੇ, ਉੱਥੋਂ ਉੱਠਿਆ ਮੈਂ, ਕਿਉਂਕਿ ਕਰਨਾ ਤਾਂ ਆਪ ਹੀ ਪੈਂਦਾ, ਆਪ ਹੀ ਕੀਤਾ। ਹੁਣ ਵੀ ਬਹੁਤ ਕੁਝ ਸੁਣਨ ਨੂੰ ਮਿਲਦਾ, ਬੜਾ ਕੁਝ ਸੁਣੀਦਾ ਆਪਣੇ ਬਾਰੇ, ਫਲਾਣਾ ਝੱਟ ਜੱਜ ਕਰ ਲੈਂਦਾ, ਆਪਣੀ ਟਿੱਪਣੀ ਦੇ ਦਿੰਦਾ, ਪਰ ਪਹਿਲਾਂ ਬਹੁਤ ਹਿਲਾ ਕੇ ਰੱਖ ਦਿੰਦੀਆਂ ਸੀ ਗੱਲਾਂ ਕਿ ਯਾਰ ਮੈਂ ਤਾਂ ਇਹ ਕੀਤਾ ਹੀ ਨਹੀਂ, ਇੱਦਾਂ ਕਿਉਂ ਕਹਿ ਰਹੇ ਨੇ। ਪਰ ਹੁਣ ਥੋੜ੍ਹਾ ਜਿਹਾ ਲੱਗ ਗਈ ਆ ਸਮਝ ਵੀ ਇੱਦਾਂ ਹੀ ਹੁੰਦਾ, ਕਿਉਂਕਿ ਉਹ ਉਹਦੇ ਬਾਰੇ ਵੀ ਕਹਿ ਦਿੰਦਾ, ਉਹਦੇ ਬਾਰੇ ਵੀ ਕਹਿ ਦਿੰਦਾ, ਉਹਦੇ ਬਾਰੇ ਵੀ ਕਹਿ ਦਿੰਦਾ। ਫਿਰ ਮੈਨੂੰ ਲੱਗਦਾ ਕਿ ਨਹੀਂ ਯਾਰ ਕੋਈ ਚੱਕਰ ਨਹੀਂ, ਚੱਲਣ ਦੇ, ਤੂੰ ਆਪਦੇ ਕੰਮ ਵੱਲ ਧਿਆਨ ਦੇ। ਤੁਹਾਡਾ ਕੌਨਫੀਡੈਂਸ ਤੋੜਨ ਲਈ ਹੈ ਨਾ ਇਹੋ ਜਿਹੀਆਂ ਇਹੋ ਜਿਹੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਨੇ ਵੀ ਤੁਸੀਂ, ਬਟ ਅਖੀਰ ਦੇ ਵਿੱਚ ਇੱਕ ਚੀਜ਼ ਸਮਝ ਆਈ ਹੈ ਬਈ ਜ਼ਿੰਦਗੀ ਦੇ ਵਿੱਚ ਚੱਲਦੇ ਰਹਿਣਾ ਬਹੁਤ ਜ਼ਰੂਰੀ ਹੈ, ਤੁਰਨਾ ਹੈ ਨਾ, ਕਿਉਂਕਿ ਜੇ ਖਲੋ ਜਾਓਗੇ ਫਿਰ ਤਾਂ ਕਿਤੇ ਵੀ ਨਹੀਂ ਪਹੁੰਚ ਸਕੋਗੇ। ਤੁਰਦੇ ਰਹਿਣਾ, ਉਸ ਸਫ਼ਰ ਦੇ ਵਿੱਚ ਬਹੁਤ ਕੁਝ ਉਤਰਾਅ ਚੜ੍ਹਾਅ ਹੋਣਗੇ, ਸੁਣਨ ਨੂੰ ਮਿਲੂਗਾ, ਬੜੀਆਂ ਬੜੇ ਗਲਤ ਫੈਸਲੇ ਲਏ ਜਾਣਗੇ, ਗਲਤੀਆਂ ਹੋਣਗੀਆਂ, ਸਿੱਖੋਗੇ। ਸੋ ਉਹੀ ਕੁਝ ਮੇਰੇ ਨਾਲ ਹੋਇਆ।
ਸੋ ਅਜੇ ਵੀ ਸਫ਼ਰ ਬਹੁਤ ਲੰਬਾ, ਤੁਹਾਡਾ ਸਾਰਿਆਂ ਦਾ ਸਾਥ ਮੈਨੂੰ ਚਾਹੀਦਾ। ਬਾਕੀ ਇੱਕ ਵਾਰੀ ਫੇਰ ਤੋਂ ਧੰਨਵਾਦੀ ਹਾਂ ਤੁਹਾਡਾ ਸਾਰਿਆਂ ਦਾ। ਲਵ you, ਆਪਣਾ ਖਿਆਲ ਰੱਖਿਓ। Thank you so much. ਤੇ ਇਹ ਸੀ ਮੇਰੀ ਕਰਮ ਕਹਾਣੀ। ਮੈਨੂੰ ਉਮੀਦ ਹੈ ਵਿੱਚੋਂ ਤੁਹਾਨੂੰ ਕੁਛ ਨਾ ਕੁਛ ਮਿਲਿਆ ਹੋਣਾ ਇਹਦੇ, ਜਿਹੜਾ ਸ਼ਾਇਦ ਤੁਹਾਨੂੰ ਕਿਸੇ ਮੁਸ਼ਕਲ ਦਾ ਹੱਲ ਕੱਢਣ 'ਚ ਮਦਦ ਕਰੇ। ਧੰਨਵਾਦ।